ਸਮਾਣਾ ਦੇ ਗੜੀ ਮੁਹੱਲੇ ਦੇ ਵਿੱਚ ਪਰਿਵਾਰਾਂ ਦੀ ਆਪਸੀ ਲੜਾਈ ਦੇ ਵਿੱਚ ਚਾਚਾ ਭਤੀਜਾ ਜ਼ਖਮੀ ਹੋਏ ਹੈ। ਦੋਹਾਂ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਭਤੀਜੇ ਨੇ ਕਿਹਾ ਕਿ ਇਹ ਮੇਰੀ ਮਾਤਾ ਨੂੰ ਕੋਈ ਮਾੜੇ ਸ਼ਬਦ ਬੋਲੇ, ਜਿਸ ਕਰਕੇ ਮੈਂ ਇਹਨਾਂ ਨਾਲ ਮੇਰੀ ਲੜਾਈ ਹੋਈ ਹੈ। ਇਹ ਸਾਨੂੰ ਬਹੁਤ ਮਾੜਾ ਚੰਗਾ ਬੋਲ। ਦੂਜੇ ਪਾਸੇ ਚਾਚੇ ਦਾ ਕਹਿਣਾ ਹੈ ਕਿ ਇਹ ਸਾਡੇ ਘਰ ਤੇ ਆ ਕੇ ਦਰਵਾਜ਼ੇ ਤੋੜੇ, ਵੱਟੇ ਮਾਰੇ, ਇੱਟਾਂ ਮਾਰੀਆਂ ਔਰ ਮੇਰੇ ਸਿਰ ਦੇ ਵਿੱਚ ਇਹਨੇ ਕੋਈ ਸੱਟ ਤੇਜ਼ ਮਾਰੀ ਹੈ, ਜਿਹਦੇ ਨਾਲ ਮੈਂ ਜ਼ਖਮੀ ਹੋਇਆ। ਡਾਕਟਰਾਂ ਨੇ ਦੋਹਾਂ ਦਾ ਇਲਾਜ ਕਰਕੇ ਇਹਨਾਂ ਨੂੰ ਹਸਪਤਾਲ 'ਚ ਦਾਖਲ ਕਰ ਲਿਆ ਔਰ ਇਸ ਮਾਮਲੇ ਦੀ ਸੂਚਨਾ ਸਿਟੀ ਪੁਲਿਸ ਸਮਾਣਾ ਦਿੱਤੀ ਹੈ। ਸਿਟੀ ਪੁਲਿਸ ਸਮਾਣਾ ਇਸ ਮਾਮਲੇ ਦੀ ਜਾਂਚ ਕਰੇਗੀ।
ਕੁਛ ਨਹੀਂ, ਉਹਨੇ ਕਿਹਾ, ਇਹਨਾਂ ਨੇ ਕਿੱਥੇ ਗਿਆ ਸੀ ਮੇਰੀ ਮੰਮੀ ਨੂੰ ਤੇ ਇਹਨੂੰ ਮੁੰਡੇ ਦੇ ਉਹ ਚਾਚੇ ਨੇ ਰੋਕ ਕੇ ਕਹਿੰਦੇ ਕਿੱਥੇ ਜਾਂਦੇ ਤੁਸੀਂ ਵੀ, ਕਿੱਥੇ ਜਾਂਦੇ ਕਿੱਥੇ ਨਹੀਂ। ਇਹਨੇ ਲੈਣਾ ਕੀ ਸਾਡੇ ਤੋਂ? ਅਸੀਂ ਜੋ ਮਰਜ਼ੀ ਕਰੀਏ, ਜਾਂਦੇ ਨੇ ਜਿੱਥੇ ਮਰਜ਼ੀ ਜਾਂਦੇ ਨੇ, ਪਰ ਮੈਂ ਨਹੀਂ ਜਰਦਾ। ਮੈਂ ਇਹੋ ਜਿਹਾ ਬੰਦਾ, ਮੈਂ ਤਾਂ ਫਿਰ ਹਾਂ ਮੈਂ ਨਹੀਂ ਜਰਿਆ। ਫਿਰ ਮੈਂ ਡਰਿੰਕ ਦੀ ਰਾਤ ਬੁਲਾਇਆ, ਰਾਤ ਆਇਆ ਨਹੀਂ ਕੋਈ, ਤੇ ਅੱਜ ਇੰਨੇ ਬੰਦੇ ਪਏ ਨੇ ਇਕੱਲੇ ਤੇ, ਠੀਕ ਹੈ ਨਾ? ਚਾਚੇ ਤਾਏ ਵਿੱਚ ਸੀ।
ਕੀ ਮਾਰਿਆ ਤੇਰੇ?
ਮੇਰੇ ਪਹਿਲਾਂ ਇਹਨੇ ਬਾਲਾ ਮਾਰਿਆ ਸੀ, ਮੁੜਦਾ ਆਇਆ। ਮੈਂ ਪਹਿਲਾਂ ਜਾ ਰਿਹਾ ਸੀ ਰੋਟੀ ਲੈ ਕੇ ਕੰਮ ਤੇ, ਜਦੋਂ ਆਇਆ ਮੈਂ ਨਾਲ ਦੀ ਨਾਲ ਬਾਲਾ ਉਹ ਮਾਰਿਆ ਮੇਰੇ ਨੇ।
ਇਹ ਜੀ ਇੱਕ ਭਤੀਜਾ ਮੇਰਾ, ਚਾਚੇ ਦੇ ਬੇਟੇ ਦਾ ਬੇਟਾ ਅੱਗੇ। ਇਹ ਜੀ ਨਸ਼ਾ ਬਹੁਤ ਕਰਦਾ ਹੈ, ਚਿੱਟਾ ਪੀਂਦਾ ਹੈ, ਸ਼ਰਾਬ ਪੀਂਦਾ ਰਾਤ ਨੂੰ, ਯਾਨੀ ਕਿ ਵੀ ਬਹੁਤ ਨਸ਼ੇ ਕਰਦਾ ਹੈ ਇਹ। ਯਾਨੀ ਕਿ ਵੀ ਰਾਤ ਨੂੰ ਜੀ ਰੌਲਾ ਪਾਉਂਦਾ, ਮੇਰਾ ਗੇਟ ਤੋੜਨ ਲੱਗ ਗਿਆ ਆ ਕੇ।
ਅੱਛਾ।
ਚਲੋ ਅਸੀਂ ਸਮਝਾ ਸਮਝੂ ਕੇ ਭੇਜਤਾ ਘਰੇ। ਫਿਰ ਦਿਨ ਚੜਿਆ, ਫਿਰ ਇਹ ਕੋਠੇ ਤੇ ਚੜਿਆ, ਸਿੱਧੀਆਂ ਇੱਟਾਂ ਮੇਰੇ ਘਰ ਦੇ ਅੱਗੇ ਜਾ ਕੇ ਦੇਖੋ, ਇੱਟਾਂ ਰੋੜੇ, ਬੁਰਾ ਹਾਲ, ਗਾਲਾਂ ਕੱਢਦਾ ਹੈ। ਫਿਰ ਆਹ ਦੇਖੋ ਮੇਰੇ ਸਿਰ ਸਿਰ- ਹਾਂ ਜੀ, ਮੇਰੇ ਸਿਰ 'ਚ ਇਹਨੇ ਇੱਟ ਮਾਰੀ ਆ, ਦੇਖੋ ਟਾਂਕੇ ਲੱਗੇ ਹੋਏ ਨੇ।
ਤੇ ਇੱਟਾਂ ਮਾਰੀ? ਭਤੀਜਾ ਲੱਗਦਾ ਤੁਹਾਡਾ?
ਭਤੀਜਾ ਲੱਗਦਾ, ਹਾਂ ਜੀ। ਇਹਨਾਂ ਨੂੰ ਸਮ- ਗੜੀ ਮੁਹੱਲੇ ਜੀ।
ਰਹਿੰਦੇ ਕਿਹੜੇ ਮਹੱਲੇ 'ਚ?
ਮੇਰਾ ਨਾਮ ਪ੍ਰਕਾਸ਼ੋ ਦੇਵੀ। ਕੁਛ ਵੀ ਨਹੀਂ, ਮੁੰਡਾ ਮੇਰਾ ਠੀਕ ਆਪਣੇ ਘਰੇ ਪਿਆ ਸੀ। ਰਾਤ ਉਹ ਪੀ ਕੇ, ਨਸ਼ਾ ਪਤਾ ਪੀ ਕੇ ਆਣ ਕੇ ਗੇਟ ਤੋੜਦਾ ਰਿਹਾ, ਗਾਲਾਂ ਕੱਢੀਆਂ ਉਹਨੇ।
ਤੁਸੀਂ ਕਿਹਦੇ ਕੋਲ ਰਹਿੰਦੇ ਹੋ? ਇਹਦੇ ਕੋਲ ਰਹਿੰਦੇ ਹੋ?
ਮੈਂ ਕੋਈ ਇਹਦੇ ਕੋਲ ਰਹਿੰਦੀ ਹਾਂ। ਹਾਂ, ਉਹਨੇ ਕੱਢੀਆਂ ਪੋਤੇ ਨੇ।
ਤੈਨੂੰ ਵੀ ਕੱਢੀਆਂ?
ਹਾਂ, ਮੈਨੂੰ ਵੀ ਕੱਢੀਆਂ ਨੇ। ਤੇ ਮੈਂ ਆ ਰਾਤ ਜਾ ਕੇ ਟਾਲਤਾ, ਟਾਲ ਕੇ ਇਹਨੂੰ ਵੀ ਲੈ ਆਈ, ਉਹਨੂੰ ਵੀ ਟੇਲਤਾ, ਚਲ ਦੋ ਆਪਣੇ ਘਰ ਦੇ ਬੰਦੇ ਹੈਗੇ। ਫਿਰ ਮੈਂ ਸਵੇਰੇ ਸਤਸੰਗ ਤੇ ਟੁਰ ਗਈ। ਬਾਅਦ ਚ ਫਿਰ ਉਹ ਮੁੰਡਾ ਸਮੈਕੀਆ ਨਿਕਲਿਆ ਹੈ ਤੇ ਇਹਦੇ ਇੱਟੇ ਮਾਰਤੀ।
ਇੱਟਾਂ ਮਾਰੀ?
ਇੱਟ ਇਹਦੇ ਮਾਰੀ ਸਿਰ 'ਚ। ਤੇ ਉਹਦੇ 'ਚ ਦੱਸ ਅਸੀਂ ਹੁਣ ਕੀ ਕਰ ਸਕਦੇ ਹਾਂ? ਬੱਚਿਆਂ ਨੂੰ ਕਿੰਨਾ ਕੁ ਅਸੀਂ ਸਮਝਾਈਏ?
ਹਾਂਜੀ, ਇੱਕ ਦਾ ਨਾਮ ਹੈਗਾ ਜੀ ਅਸ਼ੋਕ ਕੁਮਾਰ, ਪਿਤਾ ਦਾ ਸਨ of Mahinderpal, ਤੇ ਦੂਜਾ ਹੈਗਾ ਲਵਪ੍ਰੀਤ, ਅ, ਪਿਤਾ ਦਾ ਨਾਮ ਕੁਲਦੀਪ ਰਾਮ। ਇਹ ਦੋਨੋਂ ਲੜਾਈ ਝਗੜੇ ਆਪਸ 'ਚ ਹੀ ਹੋਏ ਨੇ ਇਹਨਾਂ ਦੇ ਗੜੀ ਮੁਹੱਲਾ ਪੰਜਮੁਖੀ ਮੰਦਿਰ ਸਮਾਣੇ ਕੋਲ। ਤੇ ਸਿਰ- ਸਿਰ ਸਿਰ ਤੇ ਸੱਟਾਂ ਨੇ ਦੋਨਾਂ ਦੇ। ਅ, ਦੋਨਾਂ ਦੀ ਆਪਾਂ ਐਮ ਐਲ ਆਰ ਕੱਟਤੀ ਹੈ, ਇਲਾਜ ਕਰਤਾ ਹੈ ਤੇ ਬਾਕੀ ਪੁਲਿਸ ਇਨਫੋਰਮੇਸ਼ਨ ਭੇਜਤੀ ਹੈ ਇਹਨਾਂ ਬਾਰੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.